ਘਰ ਦਾ ਭਾਜੀ ਇੱਦਾਂ ਹੀ, ਪਹਿਲਾਂ ਮੈਂ ਥੋੜ੍ਹਾ ਬਹੁਤਾ ਕਰਦੀ ਸੀ, ਫਿਰ ਇਹਨਾਂ ਦੀ ਡੈਥ ਹੋ ਗਈ।
ਮੇਰੇ ਘਰ ਵਾਲੇ ਠੀਕ ਨਹੀਂ ਸੀ ਰਹਿੰਦੇ ਤੇ ਉਹਨਾਂ ਤੋਂ ਬਾਅਦ ਫਿਰ ਮਰਨ ਤੋਂ ਰੋਟੀ ਦੀ ਪਰੇਸ਼ਾਨੀ ਆ ਗਈ ਸਾਨੂੰ, ਘਰ ਵਿੱਚ ਤੰਗੀ ਸੀ। ਸਰ, ਹਾਲਾਤ ਤੇ ਮਾੜੇ ਹੀ, ਫਿਰ ਮਗਰ ਕੋਈ ਕਮਾਉਣ ਵਾਲਾ ਹੀ ਨਹੀਂ ਸੀ ਰਹਿ ਗਿਆ।
ਉਹਨਾਂ ਨੂੰ ਦਿੱਕਤ ਸੀ ਜੀ ਕਿ ਉਹਨਾਂ ਦੇ ਗੁਰਦਿਆਂ 'ਚ ਖਰਾਬੀ ਆ ਗਈ ਸੀ ਅਤੇ ਉਹਨਾਂ ਨੂੰ ਹਾਰਟ ਅਟੈਕ ਦੀ ਸ਼ਿਕਾਇਤ ਹੋਣ ਕਰਕੇ ਉਹਨਾਂ ਦੀ ਡੈਥ ਹੋ ਗਈ।
ਸੈਲਫ ਇੰਪਲਾਇਮੈਂਟ ਵਿੱਚ ਅਸੀਂ ਰੋਜ਼ਗਾਰ ਦਿੰਦੇ ਹਾਂ। ਏਡ ਵੱਲੋਂ ਅਸੀਂ ਉਹਨਾਂ ਨੂੰ ਉਹ ਮਸ਼ੀਨਾਂ ਲੈ ਕੇ ਦਿੱਤੀਆਂ, ਜਿਸ ਨਾਲ ਉਹ ਅੱਜ ਅੱਜ ਆਪਣਾ ਕੰਮ ਆਪੇ ਕਰਕੇ ਘਰ ਦਾ ਰੋਜ਼ਗਾਰ ਆ ਉਹ ਚਲਾ ਰਹੀਆਂ ਨੇ।
ਕੋਟੀਆਂ ਦਾ ਕੰਮ ਮੈਂ ਕਰਦੀ ਹਾਂ ਤੇ ਕੋਈ ਚਾਰ ਪੰਜ ਸੌ ਦਾ ਕੰਮ ਰੋਜ਼ ਦਾ ਹੋ ਜਾਂਦਾ ਹੈ। khalsa aid ਵੱਲੋਂ ਉਹਨਾਂ ਦਾ ਬਹੁਤ ਧੰਨਵਾਦ, ਜਿਹੜੀ ਦੁਨੀਆ ਦੀ ਸੇਵਾ ਕਰਨ ਦੇ ਆ, ਗਰੀਬਾਂ ਦੀ ਮਦਦ ਕਰਦੇ ਆ।
khalsa aid ਵੱਲੋਂ ਮੈਨੇ ਗੁਜ਼ਾਰਿਸ਼ ਕੀਤੀ ਸੀ ਉਹਨਾਂ ਨੂੰ ਕਿ ਮੈਨੂੰ ਇੱਕ ਮਦਦ ਕੀਤੀ ਜਾਵੇ ਅਤੇ ਉਹਨਾਂ ਨੇ ਮੈਨੂੰ ਸਿਲਾਈ ਮਸ਼ੀਨ ਦੀ ਮਦਦ ਕੀਤੀ ਹੈ ਜੀ।
khalsa aid ਵਾਲਿਆਂ ਨੇ ਮੇਰੀ ਪੈਨਸ਼ਨ ਲਾਈ ਆ। ਤਿੰਨ ਹਜ਼ਾਰ ਸੀ ਪਹਿਲਾਂ ਦਿੰਦੇ ਤੇ ਹੁਣ ਪੰਤਾਲੀ ਸੌ ਰੁਪਈਆ।